ਸੰਸਾਰ ਨੂੰ ਨਿਰੰਕਾਰ ਤੋਂ ਅਲੱਗ ਨਹੀਂ ਕਰ ਸਕਦੇ, ਸਭ ਉਸ ਦਾ ਨਿਰਤ ਹੈ, ਨਾਚ ਹੈ। ਨਾਚੰਤੀ ਗੋਪੀ ਜਨਾ, ਭਗਤ ਨਾਮਦੇਵ ਜੀ ਮਹਾਰਾਜ ਵੀ ਕਹਿੰਦੇ ਇਹ ਤੇ ਇੱਕ ਨਾਚ ਹੋ ਰਿਹਾ, ਨਿਰਤ ਹੋ ਰਿਹਾ। ਤਾਂ ਖੈਰ ਮੈਂ ਅਰਜ਼ ਕਰਾਂ, ਦਿਖਾਈ ਦੇ ਜਾਂਦਾ ਨਿਰਤ ਉਸ ਤੀਜੀ ਅੱਖ ਨਾਲ, ਇਹਨਾਂ ਦੋਵਾਂ ਨਾਲ ਨਹੀਂ। ਇਕਬਾਲ ਤਦੀ ਕਹਿੰਦੇ ਨੇ, ਦਿਲੇ ਬੀਨਾ ਵੀ ਕਰ ਖੁਦਾ ਸੇ ਤਲਬ ਕਿ ਆਂਖ ਕਾ ਨੂਰ ਦਿਲ ਕਾ ਨੂਰ ਨਹੀਂ। ਅੱਖਾਂ ਦਾ ਨੂਰ ਉਹ ਨੂਰ ਨਹੀਂ ਕਿ ਖੁਦਾ ਦਿਖਾਈ ਦੇ ਜਾਏ। ਇਹ ਤੇ ਪਸ਼ੂਆਂ ਕੋਲ ਵੀ ਹੈਗੀਆਂ ਨੇ, ਇਹ ਤੇ ਪੰਛੀਆਂ ਕੋਲ ਵੀ ਹੈਗੀਆਂ। ਦੁਆ ਕਰਦਾ ਪਿਆ ਤੂੰ, ਇਹ ਦੁਆ ਵੀ ਕਰਿਆ ਕਰ। ਔਰ ਵਾਕਈ ਦੁਆ ਕਦੀ ਖਾਲੀ ਨਹੀਂ ਜਾਂਦੀ। खुदा मंजूर करता है दुआ जब दिल से होती है। ਦਿਲ ਤੋਂ ਨਿਕਲੀ ਹੋਈ ਗੱਲ ਖਾਲੀ ਨਹੀਂ ਜਾਂਦੀ, ਇਹ ਵੀ ਮੈਂ ਅਰਜ਼ ਕਰਦੇ ਹਾਂ। दिल से जो बात निकलती है असर रखती है। डॉक्टर मोहम्मद इकबाल, दिल से जो बात निकलती है असर रखती है, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਤੀ ਹੈ। ਭਾਵੇਂ ਪੰਖ ਕੋਈ ਨਹੀਂ, ਪਰ ਉਹ ਤੇ ਸੱਤ ਆਸਮਾਨਾਂ ਤੋਂ ਵੀ ਅੱਗੇ ਲੰਘ ਜਾਂਦੀ ਹੈ ਅਗਰ ਦਿਲ ਚੋਂ ਨਿਕਲੀ ਹੈ। ਜਾਂ ਇੰਜ ਕਹਿ ਲੋ, ਦਿਲ ਚੋਂ ਨਿਕਲੀ ਹੈ ਤੇ ਦਿਲ ਤੱਕ ਪਹੁੰਚਦੀ ਹੈ, ਨਹੀਂ ਤੇ ਕੰਨਾਂ ਤੱਕ ਪਹੁੰਚਦੀ ਹੈ। ਦਿਲ ਤੋਂ ਨਿਕਲੀ ਹੈ ਤਾਂ ਹੀ ਹਿਰਦੇ ਨੂੰ ਛੂਏਗੀ, ਨਹੀਂ ਤੇ ਕੰਨਾਂ ਨੂੰ ਛੂਏਗੀ, ਵਾਪਸ ਆ ਜਾਏਗੀ। दिल से जो बात निकलती है असर रखती है, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਤੀ ਹੈ। ਪਰ ਦਿਲ ਤੋਂ ਉਹੀ ਗੱਲ ਨਿਕਲਦੀ ਹੈ ਦਿਲ ਜਿਸ ਤੋਂ ਪ੍ਰਭਾਵਿਤ ਹੈ, ਵਰਨਾ ਨਹੀਂ। ਜਿਸ ਤੋਂ ਮੈਂ ਪ੍ਰਭਾਵਿਤ ਨਹੀਂ ਆ, ਉਹ ਮੇਰੇ ਦਿਲ ਦਾ ਹਿੱਸਾ ਨਹੀਂ, ਉਹ ਮੇਰੀ ਯਾਦ ਦਾ ਹਿੱਸਾ ਨਹੀਂ ਬਣ ਸਕਦਾ। ਜਿਸ ਤੋਂ ਮੈਂ ਪ੍ਰਭਾਵਿਤ ਹੀ ਨਹੀਂ ਹਾਂ, ਬਾਰ-ਬਾਰ ਭੁੱਲ ਜਾਵਾਂਗਾ। ਲੋਕੀ ਪ੍ਰਮਾਤਮਾ ਨੂੰ ਯਾਦ ਕਰਦੇ ਨੇ ਪਾਠ ਕਰਕੇ, ਪੂਜਾ ਕਰਕੇ, ਕੀਰਤਨ ਕਰਕੇ, ਕਥਾ ਕਰਕੇ, ਵਾਜੇ ਵਜਾ ਕੇ, ਸਾਜ਼ ਖੜਕਾ ਕੇ, ਸਭ ਕੁਝ ਕਰਕੇ। ਪੁੱਤਰ ਨੂੰ ਯਾਦ ਕਰਨਾ ਵਾਜਾ ਵਜਾਉਣ ਦੀ ਲੋੜ ਹੈ? ਮਿੱਤਰ ਨੂੰ ਯਾਦ ਕਰਨਾ ਕਥਾ ਕਰਨ ਦੀ ਲੋੜ ਹੈ? ਪਰਿਵਾਰ ਨੂੰ ਯਾਦ ਕਰਨਾ ਹੈ, ਧਨ ਸੰਪਦਾ ਨੂੰ ਯਾਦ ਕਰਨਾ ਹੈ, ਇਹ ਫਿਲਸਫਾ ਘੋਟਣ ਦੀ ਲੋੜ ਹੈ? ਲੋੜ ਹੀ ਨਹੀਂ। ਉਸ ਦਾ ਪ੍ਰਭਾਵ ਹੈ ਮਨ ਤੇ, ਯਾਦ ਆਉਂਦੀ। ਬਿਨਾਂ ਵਾਜਿਆਂ ਵਜਾਇਆਂ ਧਨ ਯਾਦ ਆਉਂਦਾ ਹੈ।
ਬਿਨਾਂ ਤਬਲਿਆਂ ਖੜਕਾਇਆਂ ਪਰਿਵਾਰ ਯਾਦ ਆਉਂਦਾ ਹੈ, ਬਿਨਾਂ ਫਿਲਸਫਾ ਘੋਟਿਆਂ ਮਿੱਤਰ ਯਾਦ ਆਉਂਦੇ ਨੇ। ਘੋਟਦੇ ਰਹੀਏ ਫਿਲਸਫਾ, ਕਦ ਕਰਦੇ ਰਹੀਏ ਕਥਾ ਕਹਾਣੀਆਂ, ਪਰਮਾਤਮਾ ਯਾਦ ਦਾ ਹਿੱਸਾ ਨਹੀਂ ਬਣਦਾ। ਉਸ ਤੋਂ ਮਨ ਪ੍ਰਭਾਵਿਤ ਹੀ ਨਹੀਂ। ਜਿਸ ਤੋਂ ਮਨ ਪ੍ਰਭਾਵਿਤ ਹੈ, ਦਿਲ ਉਸ ਨੂੰ ਯਾਦ ਕਰੇਗਾ, ਔਰ ਜਿਸ ਨੂੰ ਦਿਲ ਯਾਦ ਕਰ ਰਿਹਾ ਹੈ ਉਹਦੀ ਗੱਲ ਫਿਰ ਦਿਲ ਤੋਂ ਨਿਕਲੇਗੀ। ਅਗਰ ਦਿਲ ਤੋਂ ਨਿਕਲੇਗੀ ਤਾਂ ਦਿਲ ਤੱਕ ਪਹੁੰਚੇਗੀ। ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਤੀ ਹੈ। ਤੋ ਮੈਂ ਫਿਰ ਆਪਣੇ ਨੁਕਤਾ ਨਿਗਾਹ ਤੇ ਆਵਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕੇਸਰ ਵਰਗੀ ਕਾਇਆ ਹੋ ਗਈ, ਕੇਸਰ ਲਾਉਣ ਦੀ ਲੋੜ ਹੀ ਨਹੀਂ ਰਹੀ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਜ਼ਬਾਨ ਰਤਨਾਂ ਦੀ ਖਾਣ ਬਣ ਗਈ ਹੈ। ਭਾਵ ਇੱਕ ਇੱਕ ਬੋਲ ਜਿਸ ਤੋਂ ਕਈ ਰਤਨ ਕੁਰਬਾਨ ਕੀਤੇ ਜਾ ਸਕਦੇ, ਬੇਸ਼ੁਮਾਰ ਰਤਨ ਕੁਰਬਾਨ ਕੀਤੇ ਜਾ ਸਕਦੇ। ਰਤਨਾ ਕੀ ਲਲਤਾ ਅਗਰਵਾਸ ਤਨ ਸਾਸ, ਉਹਦੇ ਸਵਾਸਾਂ ਦੇ ਚੰਦਨ ਦੀ ਮਹਿਕ ਹੋ ਜਾਵੇਗੀ, ਤਰ੍ਹਾਂ ਤਰ੍ਹਾਂ ਦੇ ਅਤਰ ਸੈਂਟ ਉਹਦੇ ਸਵਾਸਾਂ ਚ ਆਉਣਗੇ। ਤਖਤ ਪਟਨਾ ਸਾਹਿਬ ਮੈਂ ਇਸ ਦੇ ਅਰਥ ਕੀਤੇ ਅੱਜ ਤੋਂ ਕੋਈ ਬਾਈ ਤੇਈ ਸਾਲ ਪਹਿਲੇ। ਲੜੀਵਾਰ ਕਥਾ ਹੁੰਦੀ ਹੈ ਗੁਰਬਾਣੀ ਦੀ ਉੱਥੇ, ਜਪਜੀ ਸਾਹਿਬ ਤੋਂ ਲੈ ਕੇ ਰਾਗਮਾਲਾ ਤੱਕ ਚੱਲਦੇ, ਜਿਨ੍ਹਾਂ ਦੇ ਨਾਲ ਦਾਸ ਸੀ, ਇਹ ਪੰਕਤੀਆਂ ਆਈਆਂ ਲੜੀਵਾਰ ਕਥਾ ਵਿੱਚ। ਤੋ ਮੈਂ ਇੰਨਾ ਹੀ ਆਖਿਆ, ਉਹਨਾਂ ਦੇ ਕਰਮਾਂ ਦੇ ਵਿੱਚ ਰੱਬੀ ਮਹਿਕ ਆਉਂਦੀ ਹੈ, ਸੁਗੰਧ ਆਉਂਦੀ ਹੈ। ਇਹ ਅਰਥ ਕਰਕੇ ਅੱਗੇ ਚਲੇ ਗਏ। ਸੰਤ ਕਰਤਾਰ ਸਿੰਘ ਜੀ, ਜਿਨ੍ਹਾਂ ਨੇ ਪਟਨਾ ਸਾਹਿਬ ਦੀ ਸੇਵਾ ਕਰਾਈ, ਹੱਟ ਸਾਹਿਬ ਗੁਰਦੁਆਰਾ ਬਣਾਇਆ, ਬੇਬੇ ਨਾਨਕੀ ਦਾ ਸਥਾਨ ਵੀ ਉਹਨਾਂ ਨੇ ਬਣਾਇਆ, ਬੇਰ ਸਾਹਿਬ ਦੀ ਸਾਰੀ ਸੇਵਾ ਉਹਨਾਂ ਨੇ ਕੀਤੀ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਦੁਬਾਰਾ ਦਰਬਾਰ ਸਾਹਿਬ ਤੇ ਸੋਨਾ ਵੀ ਉਹਨਾਂ ਨੇ ਲਵਾਇਆ। ਔਰ ਡੂੰਘੀ ਬੜੀ ਸਾਂਝ ਸੀ, ਹਰ ਸਾਲ ਅਲਵਰ ਵੀ ਸਮਾਗਮ ਤੇ ਪਹੁੰਚਦੇ ਰਹੇ। ਕੋਈ ਤਿੰਨ ਇੱਕ ਸਾਲ ਹੋਏ ਨੂੰ ਗੁਜ਼ਰ ਗਏ ਨੇ, ਚਲਾਣਾ ਕਰ ਗਏ। ਨਹੀਂ ਤੇ ਕਦੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਉਹ ਗੈਰਹਾਜ਼ਰੀ ਕਰਦੇ ਹੀ ਨਹੀਂ ਸਨ, ਤਖਤ ਸਾਹਿਬ ਤੇ ਹੀ ਆਉਂਦੇ ਸਨ ਪਟਨਾ ਸਾਹਿਬ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਉਹ ਵੀ ਬੈਠੇ ਸਨ ਕਥਾ ਦੇ ਸਰੋਤਿਆਂ 'ਚ।
ਕਥਾ ਦੀ ਸਮਾਪਤੀ ਤੋਂ ਬਾਅਦ ਮੇਰੇ ਕਮਰੇ 'ਚ ਆ ਗਏ, ਕਹਿਣ ਲੱਗੇ ਮਸਕੀਨ ਜੀ ਮੇਰਾ ਦਿਲ ਬਹੁਤ ਦੁਖਿਆ ਹੈ। ਮੈਂ ਕਿਹਾ ਕਿਉਂ? ਅਗਰ ਆਵਾਜ਼ ਤਨ ਸਾਸ, ਤੁਸੀਂ ਇਹ ਕਿਹਾ ਕਰਮਾਂ ਦੇ ਸੁਗੰਧ ਆ ਗਈ, ਮਹਿਕ ਆ ਗਈ। ਮਹਾਰਾਜ ਉੱਥੇ ਇੱਕ ਇੱਕ ਅੰਗ ਦਾ ਜ਼ਿਕਰ ਪਏ ਕਰਦੇ ਨੇ, ਰਤਨਾ ਕੀ ਲਲਤਾ, ਜ਼ਬਾਨ ਰਤਨ ਹੋ ਗਈ ਹੈ, ਕਾਇਆ ਕੇਸਰ ਹੋ ਗਈ ਹੈ। ਤੇ ਅਗਰ ਆਵਾਜ਼ ਤਨ ਸਵਾਸ ਸਵਾਸ ਕਿਹਾ, ਕਰਮ ਨਹੀਂ ਕਿਹਾ। ਉੱਥੇ ਸਵਾਸ ਪਏ ਕਹਿੰਦੇ ਨੇ, ਸਵਾਸਾਂ ਦੇ ਵਿੱਚ ਖੁਸ਼ਬੂ ਆ ਗਈ। ਇਹ ਅਰਥ ਮੈਨੂੰ ਕਹਿਣ ਲੱਗੇ ਜਾਂ ਤੇ ਤੁਹਾਡਾ ਮਨ ਨਹੀਂ ਮੰਨਦਾ ਕਿ ਸਵਾਸਾਂ 'ਚ ਖੁਸ਼ਬੂ ਕਿਸ ਤਰ੍ਹਾਂ ਹੋ ਸਕਦੀ ਹੈ। ਮਨੁੱਖ ਚਾਹੁੰਦਾ ਮੇਰੇ ਮੂੰਹ 'ਚੋਂ ਖੁਸ਼ਬੂ ਆਵੇ, ਬਦਬੂ ਨਹੀਂ ਆਣੀ ਚਾਹੀਦੀ, ਮਨੁੱਖ ਚਾਹੁੰਦਾ ਹੈ। ਔਰ ਦੂਜੇ ਨੂੰ ਬਹੁਤ ਬੁਰਾ ਲੱਗਦਾ ਹੈ ਮੂੰਹ 'ਚ ਬਦਬੂ ਆਉਂਦੀ। ਮੈਨੂੰ ਕਹਿਣ ਲੱਗੇ ਅਗਰ ਆਵਾਜ਼ ਤਨ ਸਾਸ, ਸਾਫ਼ ਲਿਖਿਆ ਤਨ ਦੇ ਚੋਂ ਜੋ ਸਵਾਸ ਨਿਕਲਦਾ, ਮੂੰਹ ਦੇ ਜੋ ਹਵਾ ਨਿਕਲਦੀ ਹੈ ਉਹਦੇ 'ਚ ਖੁਸ਼ਬੂ ਹੁੰਦੀ ਹੈ, ਉਸ ਦੇ 'ਚ ਸੁਗੰਧ ਆਉਂਦੀ ਹੈ। ਮੈਨੂੰ ਕਹਿਣ ਲੱਗੇ ਜਾਂ ਤੇ ਤੁਹਾਡਾ ਹਿਰਦਾ ਇਸ ਅਰਥ ਨੂੰ ਮੰਨਦਾ ਨਹੀਂ, ਜਾਂ ਫਿਰ ਤੁਹਾਨੂੰ ਅਰਥ ਆਏ ਨਹੀਂ। ਮੈਂ ਕਿਹਾ ਮੇਰਾ ਹਿਰਦਾ ਨਹੀਂ ਮੰਨਦਾ ਸੀ, ਸਿੱਧੀ ਗੱਲ। ਮੈਂ ਕਿਹਾ ਤੁਹਾਡੇ ਕੋਲੋਂ ਕੀ ਗਲਤ ਬਿਆਨੀ ਕਰਾਂ, ਸਵਾਸਾਂ 'ਚ ਮੈਂ ਕਿਸ ਤਰ੍ਹਾਂ ਹੋ ਸਕਦੀ। ਗਾਲਬਨ ਮੈਂ ਇਹ ਅੱਸੀ ਸਨ ਅੱਸੀ ਇਕਿਆਸੀ ਦੀ ਗੱਲ ਹੈ, ਗਾਲਬਨ ਅੱਸੀ ਦੀ ਗੱਲ ਹੈ। ਮੈਨੂੰ ਕਹਿਣ ਲੱਗੇ ਨਹੀਂ, ਸਵਾਸਾਂ ਦੇ 'ਚ ਖੁਸ਼ਬੂ ਹੋ ਜਾਂਦੀ, ਸਵਾਸਾਂ ਦੇ ਵਿੱਚ। ਮੈਂ ਕਿਹਾ ਆਪ ਕਹਿੰਦੇ ਹੋ ਤੇ ਮੰਨ ਲੈਂਦੇ। ਕਹਿਣ ਲੱਗੇ ਨਹੀਂ, ਇਸ ਤਰ੍ਹਾਂ ਨਹੀਂ, ਮੈਂ ਤੁਹਾਨੂੰ ਇੱਕ ਅਸਥਾਨ ਤੇ ਲੈ ਜਾਣਾ, ਉਹ ਦਿਖਾਣਾ, ਸ਼ਾਇਦ ਪ੍ਰਤੱਖ ਪ੍ਰਮਾਣ ਨਾਲ ਤੁਸੀਂ ਸਮਝੋ, ਕਿਉਂਕਿ ਥਾਂ ਥਾਂ ਕਹਿੰਦੇ ਤੁਸੀਂ ਕਥਾ ਕਰਨੀ ਹੈ ਔਰ ਕਈਆਂ ਨੇ ਸੁਣਨਾ। ਹਕੀਕਤ ਹੈ, ਇੱਕ ਸਚਾਈ ਹੈ, ਸਵਾਸਾਂ 'ਚ ਖੁਸ਼ਬੂ ਹੋ ਜਾਂਦੀ। ਅਗਰ ਇੱਥੇ ਤੀਜਾ ਨੇਤਰ ਖੁੱਲ ਸਕਦਾ, ਇਹਨਾਂ ਦੋਵਾਂ ਨਾਲ ਤੇ ਦਿਖਾਈ ਦਿੰਦਾ ਨਹੀਂ ਪਰਮਾਤਮਾ, ਤੇ ਜਿੱਥੇ ਤੀਜੀ ਅੱਖ ਹੋ ਸਕਦੀ ਹੈ ਤੇ ਸਾਰਾ ਸੰਸਾਰ ਨਿਰੰਕਾਰ ਦਾ ਰੂਪ ਦਿਖਾਈ ਦੇ ਸਕਦਾ ਹੈ, ਸਵਾਸਾਂ ਦੇ ਵਿੱਚ ਮਹਿਕ ਹੋ ਸਕਦੀ ਹੈ। ਉਹ ਮੈਨੂੰ ਲੈ ਗਏ ਸਨ ਗੰਜ ਡਡਵਾੜਾ, ਇੱਕ ਛੋਟਾ ਜਿਹਾ ਕਸਬਾ ਹੈ, ਕੋਈ ਚਾਲੀ ਪੰਜਾਹ ਹਜ਼ਾਰ ਦੀ ਆਬਾਦੀ ਦਾ, ਔਰ ਇਸ ਕਸਬੇ ਦਾ ਜ਼ਿਲ੍ਹਾ ਹੈ ਏਟਾ, ਯੂਪੀ ਦੇ ਵਿੱਚ। ਸ਼ਾਇਦ ਪਤਾ ਨਹੀਂ ਮੈਂ ਆਪ ਨੂੰ ਇਹ ਘਟਨਾ ਸਰਵਣ ਕਰਾਈ ਹੈ ਕਿ ਨਹੀਂ, ਕਿਉਂਕਿ ਭਾਰਤ ਦੇ ਸਾਰੇ ਅਖਬਾਰਾਂ 'ਚ ਇਹ ਖਬਰ ਛਪੀ ਸੀ ਫਰੰਟ ਪੇਜ ਤੇ।
ਇੱਕ ਬ੍ਰਿਟਿਸ਼ ਅਖਬਾਰ ਹੈ ਜੋ ਕਿਸੇ ਹੱਦ ਤੱਕ ਕਮਿਊਨਿਸਟ ਮੰਨਿਆ ਜਾਂਦਾ ਹੈ, ਕਰੰਜੀਆ ਉਸ ਦਾ ਐਡੀਟਰ ਕਮਿਊਨਿਸਟ ਮੰਨਿਆ ਜਾਂਦਾ। ਕਹਿੰਦਾ ਇਹ ਘਟਨਾ ਦੇਖ ਕੇ ਮੈਂ ਵੀ ਹੈਰਾਨ ਔਰ ਮੈਨੂੰ ਫਰੰਟ ਪੇਜ ਦੇ ਉੱਤੇ ਖਬਰ ਵੀ ਦੇਣੀ ਪਈ ਹੈ ਔਰ ਆਪਣੀ ਤਰਫੋਂ ਵੀ ਕੁਝ ਲਿਖਣਾ ਪਿਆ, ਆਰਟੀਕਲ ਵੀ ਲਿਖਿਆ ਉਸਨੇ ਪੂਰਾ। ਉੱਥੇ ਇੱਕ ਕੋਈ ਸੱਤਰ ਸਾਲ ਦਾ ਬਾਬਾ ਗੁਰਦੁਆਰੇ ਰਹਿੰਦਾ ਸੀ, ਛੋਟਾ ਜਿਹਾ ਗੁਰਦੁਆਰਾ ਤੇ ਗਾਲਬਨ ਕੋਈ ਪੱਚੀ ਛੱਬੀ ਘਰ ਨੇ ਪਿੱਛੋਂ ਜ਼ਿਲ੍ਹਾ ਗੁਜਰਾਤ, ਜੇਲਮ ਦੇ ਨੇੜੇ ਗੁਜਰਾਤ ਜ਼ਿਲ੍ਹਾ ਸੀ, ਪਾਕਿਸਤਾਨ ਦੇ ਚ ਰਹਿ ਗਿਆ, ਉਧਰ ਦੇ ਲੋਕ, ਉਹਨਾਂ ਨੇ ਗੁਰਦੁਆਰਾ ਬਣਾਇਆ। ਇੱਕ ਬਾਬਾ ਉਸ ਗੁਰਦੁਆਰੇ 'ਚ ਰਹਿ ਰਿਹਾ ਸੀ ਦਸ ਬਾਰਾਂ ਸਾਲ ਤੋਂ, ਨਾਂ ਟਿਕਾਣੇ ਦਾ ਕਿਸੇ ਨੂੰ ਨਹੀਂ ਪਤਾ, ਸਾਰੇ ਬਾਬਾ ਜੀ ਬਾਬਾ ਜੀ ਕਰਕੇ ਕਹਿੰਦੇ ਸੀ। ਤੇੜ ਸਿਰਫ ਇੱਕ ਤਹਿਮਤ ਬੰਨ੍ਹਦਾ ਸੀ ਤੇ ਸਿਰ ਦੇ ਉੱਤੇ ਕੋਈ ਦੋ ਗਜ਼ ਦੀ ਦਸਤਾਰ ਐਵੇਂ ਲਪੇਟ ਲੈਂਦਾ ਸੀ, ਬਦਨ ਨੰਗਾ ਹੀ ਰਹਿੰਦਾ ਸੀ, ਸਰਦੀ ਗਰਮੀ, ਹੋਰ ਕੋਈ ਕੱਪੜਾ ਨਹੀਂ ਲੈਂਦਾ ਸੀ। ਡਾਲੀ ਦਾ ਪ੍ਰਸ਼ਾਦਾ ਗੁਰਦੁਆਰੇ ਆਉਂਦਾ ਸੀ। ਅਜੇ ਵੀ ਭਾਰਤ ਵਿੱਚ ਕਈ ਗੁਰਦੁਆਰਿਆਂ ਡਾਲੀ ਦਾ ਪ੍ਰਸ਼ਾਦ ਆਉਂਦਾ, ਘਰੋਂ ਘਰੋਂ ਪ੍ਰਸ਼ਾਦੇ ਆ ਜਾਂਦੇ ਨੇ, ਉਹ ਲੰਗਰ ਚੱਲਦਾ, ਉਹਨੂੰ ਡਾਲੀ ਦਾ ਪ੍ਰਸ਼ਾਦਾ ਕਹਿੰਦੇ। ਅਜੇ ਵੀ ਪਿੰਡਾਂ ਦੇ ਵਿੱਚ, ਪੰਜਾਬ ਦੇ ਪਿੰਡਾਂ, ਯੂਪੀ ਦੇ ਪਿੰਡਾਂ ਜਿਹੜੇ ਗੁਰਦੁਆਰੇ ਨੇ, ਲੰਗਰ ਜ਼ਰੂਰ ਚੱਲਦਾ, ਪਰ ਡਾਲੀ ਦਾ ਲੰਗਰ ਚੱਲਦਾ। ਉੱਥੇ ਬਣਾਉਣ ਦੀ ਲੋੜ ਨਹੀਂ ਪੈਂਦੀ, ਹਰ ਘਰ 'ਚੋਂ ਥੋੜ੍ਹਾ ਥੋੜ੍ਹਾ ਆ ਜਾਂਦਾ ਹੈ। ਉਹ ਜੋ ਇਕੱਠਾ ਹੁੰਦਾ ਉਹਨੂੰ ਫਿਰ ਵੰਡਦੇ ਨੇ ਮੁਸਾਫਰਾਂ 'ਚ ਜਾਂ ਗੁਰਦੁਆਰਾ ਸਟਾਫ ਜਾਂ ਹੋਰ। ਉਹ ਡਾਲੀ ਦਾ ਪ੍ਰਸ਼ਾਦਾ ਹਰ ਗੁਰਦੁਆਰੇ ਇੱਕ ਟਾਈਮ ਆਉਂਦਾ, ਦੁਪਹਿਰ ਨੂੰ, ਰਾਤੀ ਨਹੀਂ, ਬਸ ਇੱਕ ਟਾਈਮ ਉਹ ਦੋ ਪ੍ਰਸ਼ਾਦੇ ਛਕਦਾ ਸੀ ਉਸੇ ਡਾਲੀ ਦੇ ਪ੍ਰਸ਼ਾਦੇ। ਬਾਕੀ ਕੋਈ ਦੀਆਂ ਕੋਈ ਲੋੜਾਂ ਨਹੀਂ, ਨਾ ਉਸਨੇ ਕਦੀ ਸੰਗਤਾਂ ਦੇ ਸਾਹਮਣੇ ਕੋਈ ਗੱਲ ਕੀਤੀ ਤੇ ਨਾ ਹੀ ਕਦੀ ਸੰਗਤ ਨੇ ਪੁੱਛਣ ਦੀ ਕੋਸ਼ਿਸ਼ ਕੀਤੀ। ਗੁਮਨਾਮ ਜਿਹਾ ਰਹਿੰਦਾ ਸੀ, ਇਸ ਤਰ੍ਹਾਂ ਰਹਿੰਦਾ ਸੀ ਜਿਵੇਂ ਹੈ ਹੀ ਨਹੀਂ। ਆਪਣੀ ਉਪਸਥਿਤੀ, ਆਪਣੀ ਮੌਜੂਦਗੀ ਕਿਸੇ ਪੱਖ ਤੋਂ ਵੀ ਜ਼ਾਹਿਰ ਹੋਣ ਦੀ ਕੋਸ਼ਿਸ਼ ਨਹੀਂ ਕਰਦਾ ਸੀ ਕਿ ਮੈਂ ਵੀ ਹਾਂ ਇੱਥੇ, ਮੈਂ ਵੀ ਹਾਂ। ਇਹ ਵੀ ਮੈਂ ਅਰਜ਼ ਕਰ ਰਿਹਾ, ਨਹੀਂ ਤੇ ਕਰੀਬਨ ਕਰੀਬਨ ਮਨੁੱਖ ਦੀ ਕੋਸ਼ਿਸ਼ ਹੁੰਦੀ ਹੈ ਹਰ ਪੱਖੋਂ ਦੱਸਣ ਦੀ, ਮੈਂ ਵੀ ਹਾਂ, ਪਤਾ ਚੱਲੇ ਮੈਂ ਵੀ ਆਇਆ, ਮੈਂ ਵੀ ਹਾਂ। ਉਹਦੀ ਕੋਸ਼ਿਸ਼ ਹੁੰਦੀ ਸੀ ਕਿ ਮੇਰੇ ਵਜੂਦ ਤੋਂ ਮੇਰੀ ਇੱਥੇ ਮਹਿਦੂਦ ਹੋ, ਇੱਥੇ ਹੋਣ ਦਾ ਪਤਾ ਨਾ ਚੱਲੇ, ਉਪਸਥਿਤੀ ਦਾ ਪਤਾ ਨਾ ਚੱਲੇ, ਮੇਰੀ ਮੌਜੂਦਗੀ ਦਾ ਪਤਾ ਨਾ ਚੱਲੇ। ਲੇਕਿਨ ਇੱਕ ਦਿਨ ਉਸਨੇ ਜ਼ਬਾਨ ਖੋਲੀ ਸੰਗਤ ਦੇ ਵਿੱਚ, ਆਖਣ ਲੱਗਾ ਤੁਹਾਡਾ ਬਹੁਤ ਧੰਨਵਾਦ, ਮੈਂ ਕੱਲ ਚਲੇ ਜਾਣਾ।
ਤੇ ਸੰਗਤਾਂ ਨੇ ਕਿਹਾ, ਕਿਉਂ, ਕਿਸੇ ਨੇ ਕੁਝ ਕਹਿ ਦਿੱਤਾ ਹੈ? ਕਿਉਂ ਜਾਂਦੇ ਹੋ, ਰਹੋ। ਕਹਿਣ ਲੱਗੇ, ਸੱਦਾ ਹੀ ਆ ਗਿਆ ਤੇ ਹੁਣ ਕੀ ਰਹਿਣਾ, ਸੱਦਾ ਹੀ ਆ ਗਿਆ। ਦੋ ਚਾਰ ਜਿਹੜੇ ਬਜ਼ੁਰਗ ਸਨ, ਉਹਨਾਂ ਨੂੰ ਕੁਝ ਮਾੜੀ ਜਿਹਾ ਸਮਝ ਆਈ। ਕਹਿਣ ਲੱਗੇ, ਚਲੇ ਜਾਣਾ? ਹਾਂ।